ਸਸਿਕਾਲ ਜੀ ਇੱਕ ਬਹੁਤ ਜ਼ਰੂਰੀ ਸੂਚਨਾ ਤੁਹਾਡੇ ਨਾਲ ਸਾਂਝੀ ਕਰਨੀ ਆ ਕਿ ਸਾਡਾ ਇਹ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਯੋਧਿਆਂ ਦੀ ਸੂਰਬੀਰਾਂ ਦੀ ਬਲੀਆਂ ਦੀ ਧਰਤੀ ਹੈ ਪਰ ਕਹਿੰਦੇ ਨਾ ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ ਲੈ ਕੇ ਮਿਰਚਾਂ ਕੌੜੀਆਂ ਦੇ ਸਿਰ ਤੋਂ ਬਾਹਰ ਹੁਣ ਤਾਂ ਸ਼ਾਇਦ ਮਿਰਚਾਂ ਤੋਂ ਵੀ ਅੱਗੇ ਦਾ ਕੰਮ ਹੈ ਕਿਉਂਕਿ ਪਤਾ ਨਹੀਂ ਕਿਹਦੀ ਤੁਲਣੀ ਨਜ਼ਰ ਲੱਗੀ ਸਾਡੇ ਪੰਜਾਬ ਨੂੰ ਨੌਜਵਾਨੀ ਜਿਹੜੀ ਹੈ ਨਸ਼ਿਆਂ ਵੱਲ ਨੂੰ ਤੁਰ ਪਈ ਪਰਸਦ ਕੀ ਜਾਈਏ ਪੰਜਾਬੀਆਂ ਦੇ ਔਰ ਸਾਡੇ ਸਾਰਿਆਂ ਦੇ ਸਾਂਝੇ ਉਦਮ ਦੇ ਕੇ ਜਦੋਂ ਵੀ ਅਸੀਂ ਕਿਸੇ ਮੁਸੀਬਤ ਚ ਫਸਦੇ ਆਂ ਤੇ ਉਸ ਮੁਸੀਬਤ ਦਾ ਟਾਕਰਾ ਕਰਨ ਲਈ ਵੀ ਅਸੀਂ ਸਾਰੇ ਇਕੱਠੇ ਹੋ ਜੰਨੇ ਆਂ ਸੋ ਇੱਕ ਬਹੁਤ ਕਮਾਲ ਦੀ ਪਹਿਲਗਦਮੀ ਕੀਤੀ ਗਈ ਹੈ ਜੀ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਵੱਲੋਂ ਔਰ ਇਸ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦੇ ਪੈਟਰਨ ਐਂਡ ਚੀਫ ਸਾਡੇ ਮੁਖ ਨ्याय ਮੂਰਤੀ ਜਸਟਿਸ ਸੂਰਜਕਾਂ ਜੀ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਔਰ ਉਹਨਾਂ ਦਾ ਉਪਰਾਲਾ ਰੰਗ ਵੀ ਲਿਆ ਰਿਹਾ ਹੈ ਕਿ ਲੋਕਾਂ ਨੂੰ ਖਾਸ ਤਰ੍ਹਾਂ ਤੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਦੇ ਵਿਰੁੱਧ ਜਾਗਰੂਕ ਕੀਤਾ ਜਾਵੇ ਨਸ਼ਿਆਂ ਦੀ ਇਸ ਬਲਾਮਤ ਦੇ ਨਾਲ ਟੱਕਰਿਆ ਜਾਵੇ ਕਹਿੰਦੇ ਨਾ ਹੁਣ ਤੈਨੂੰ ਟੱਕਰਾਂਗੇ ਸਜਰੇ ਸ਼ਰੀਰ ਤੇ ਬਣ ਕੇ ਤੇ ਇਸ ਨਸ਼ਿਆਂ ਦੀ ਲਹਿਰ ਨੂੰ ਖਤਮ ਕਰਨ ਵਾਸਤੇ ਆਪਣਾ ਬਹੁਤ ਵੱਡਮੁੱਲਾ ਯੋਗਦਾਨ ਇਹਨਾਂ ਵੱਲੋਂ ਵੀ ਪਾਇਆ ਜਾ ਰਿਹਾ ਸੋ ਮੈਂ ਬੇਨਤੀ ਕਰਦਾ ਕਿ ਜਿੱਥੇ ਵੀ ਕਿਸੇ ਨੂੰ ਲੱਗੇ ਕਿ ਅਸੀਂ ਕੰਟ੍ਰਿਬਿਊਟ ਕਰ ਸਕਦੇ ਹਾਂ ਕਿਸੇ ਵੀ ਤਰੀਕੇ ਨਸ਼ਿਆਂ ਦੇ ਵਿਰੁੱਧ ਆਪਣੀਆਂ ਸਰਵਿਸਿਜ਼ ਜ਼ਰੂਰ ਦਿਈਏ ਔਰ ਇੱਕ ਖਾਸ ਗੱਲ ਕਿ ਜਦੋਂ ਤੁਹਾਨੂੰ ਵੀ ਲੱਗੇ ਕਿ ਤੁਸੀਂ ਨਸ਼ਿਆਂ ਸੰਬੰਧੀ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ ਕਿਸੇ ਲੀਗਲ ਸਰਵਿਸ ਵਾਸਤੇ ਤੇ ਜਾਂ ਤੁਸੀਂ ਕਿਸੇ ਨਸ਼ਿਆਂ ਨਾਲ ਪੀੜਤ ਵਿਅਕਤੀ ਦੀ ਮਦਦ ਕਰਨਾ ਚਾਹੁੰਦੇ ਹੋ ਲੀਗਲ ਤਰੀਕੇ ਦੇ ਨਾਲ ਤਾਂ ਤੁਸੀਂ 15100 ਤੇ ਸੰਪਰਕ ਕਰ ਸਕਦੇ ਹੋ ਯਾਨੀ ਕਿ 15500 ਇੱਥੇ ਤੁਸੀਂ ਜਦੋਂ ਸੰਪਰਕ ਕਰੋਗੇ ਤਾਂ ਤੁਹਾਨੂੰ ਹਰ ਤਰ੍ਹਾਂ ਦੀ ਲੀਗਲ ਏਡ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਜਾਂ ਕਿਸੇ ਨਸ਼ਾ ਕਰਨ ਵਾਲੇ ਦੀ ਮਦਦ ਵਾਸਤੇ ਉਹ ਮਿਲੇਗੀ ਔਰ ਖਾਸ ਗੱਲ ਇਹ ਕਿ ਇਹਦੇ ਵਿੱਚ ਤੁਹਾਡੀ ਪਛਾਣ ਤੁਹਾਡਾ ਨਾਮ ਜੋ ਵੀ ਹੈ ਉਹ ਗੁਪਤ ਰੱਖਿਆ ਜਾਏਗਾ ਤੁਹਾਡੀ ਇਸ ਵੱਡਮੁੱਲੀ ਸੇਵਾ ਵਾਸਤੇ ਸਭ ਤੋਂ ਤੁਹਾਡਾ ਧੰਨਵਾਦ ਕੀਤਾ ਜਾਏਗਾ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੀ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦੀ ਇਸ ਪਹਿਲਕਦਮੀ ਦਾ ਧੰਨਵਾਦ ਕਰਦਾ ਉੱਥੇ ਮੈਂ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੁੰਨਾ ਕਿ ਤੁਸੀਂ ਸਾਰੇ ਰਲ ਕੇ ਇਹਨਾਂ ਦੇ ਨਾਲ ਚੱਲੋ ਆਲ ਦਾ ਵੈਰੀ ਬੈਸਟ ਆਓ ਸਾਰੇ ਰਲ ਕੇ ਇੱਕ ਨਵਾਂ ਪੰਜਾਬ ਸਿਰਜੀਏ ਪੰਜਾਬ ਨੂੰ ਫੇਰ ਉਸੇ ਤਰ੍ਹਾਂ ਨਵਾਂ ਨਰੋਇਆ ਕਰੀਏ ਪੰਜਾਬ ਦੀ ਜਵਾਨੀ ਨੂੰ ਪੁਨਰ ਸੁਰਜੀਤ ਕਰੀਏ ਤੇ ਸਾਡਾ ਫੇਰ ਉਹੀ ਮੱਲਾ ਮਾਰਦਾ ਸਾਡਾ ਦਰਿਆਵਾਂ ਦੀਆਂ ਛੱਲਾਵਾਂ ਦੁਬਾਰਾ ਲਹਿਰਦਾ ਹੋਇਆ ਪੰਜਾਬ ਆਪਾਂ ਸਾਰੇ ਰਲ ਕੇ ਬਣਾਈਏ ਬਹੁਤ ਧੰਨਵਾਦ ਪੰਜਾਬ ਸਟੇਟ ਲੀਗਲ ਸਰਵਿਸਿਜ਼ ਅਥਾਰਟੀ ਵੱਲੋਂ ਪੰਜਾਬ ਦੇ ਹਿੱਤ ਵਿੱਚ ਜਾਰੀ